ਵੜਿੰਗ ਜੀ ਦੇ ਵਾਈਫ ਅੰਮ੍ਰਿਤਾ ਵੜਿੰਗ ਜੀ, ਈਸ਼ਵਰਜੋਤ ਚੀਮਾ ਜੀ ਸਾਡੇ ਹਲਕਾ ਇੰਚਾਰਜ, ਜਿੰਨੇ ਵੀ ਸਟੇਜ ਤੇ ਬਿਰਾਜਮਾਨ ਸਾਡੇ ਲੀਡਰ ਸਾਹਿਬਾਨ ਨੇ ਤੇ ਮੇਰੇ ਭੈਣ ਭਰਾ ਵੀਰ ਸਾਰੇ ਇੱਕ ਸੱਦੇ ਤੇ ਆਏ ਨੇ। ਆਓ ਜੀ ਫਤਿਹ ਦੇ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪੰਜ ਸਾਲ ਲੰਘੇ, ਆਪਾਂ ਪਿੱਟਦੇ ਪਏ ਆ ਜੀ, ਮਹਿੰਗਾਈ ਇੰਨੀ ਹੋ ਗਈ, ਸਿਲੰਡਰ ਆਪਣਾ ਇੰਨਾ ਮਹਿੰਗਾ ਹੋ ਗਿਆ, ਪੈਟਰੋਲ ਮਹਿੰਗਾ ਹੋ ਗਿਆ, ਡੀਜ਼ਲ ਮਹਿੰਗਾ ਹੋ ਗਿਆ, ਹਰ ਚੀਜ਼ ਵਾਸਤੇ ਆਪਾਂ ਰੋਂਦੇ ਪਏ ਹਾਂ। ਆਪਣੀ ਘਰੇਲੂ ਵਸਤੂਆਂ ਵਾਸਤੇ ਦੇਖ ਲਓ ਵੀ ਹਰ ਚੀਜ਼ ਮਹਿੰਗੀ ਮਹਿੰਗੀ ਹੋ ਗਈ। ਮੋਦੀ ਮੋਦੀ ਨੂੰ ਪਿੱਟਦੇ ਪਏ ਆ ਵੀ ਇਹਨੂੰ ਭਜਾਈਏ। ਤੇ ਮੇਰਾ ਵੀਰ ਇਹੀ ਟਾਈਮ ਆ ਜੀ, ਆਪਣੀ ਇੱਕ ਇੱਕ ਵੋਟ ਕਰਕੇ ਆਪਾਂ ਚੇਂਜਸ ਬਦਲਾਅ ਲਿਆ ਸਕਦੇ ਆ। ਜਿਵੇਂ ਪਹਿਲਾਂ ਸਾਰਿਆਂ ਨੇ ਇੱਕ ਵਾਰ ਬਦਲਾਅ ਲਿਆ ਤਾਂ ਅਸੀਂ ਝਾੜੂ ਵਾਲੇ ਲਿਆਂਦੇ, ਚਲੋ ਉਹ ਤਾਂ ਪਹਿਲੀ ਵਾਰ ਉਹਨਾਂ ਨੂੰ ਮੌਕਾ ਦਿੱਤਾ, ਕਿਸੇ ਨੂੰ ਪਤਾ ਨਹੀਂ ਸੀ ਵੀ ਕਿੱਦਾਂ ਦੀ ਸਰਕਾਰ ਬਣਨੀ ਹੈ ਜਾਂ ਕੀ ਆ। ਲੇਕਿਨ ਕਾਂਗਰਸ ਬਾਰੇ ਆਪਾਂ ਸਾਰਿਆਂ ਨੂੰ ਪਤਾ ਜੀ, ਜੇ ਆਪਾਂ ਆਪਣੇ ਏਰੀਏ ਦੀ ਡਿਵੈਲਪਮੈਂਟ ਕਰਾਉਣੀ ਆ, ਏਰੀਏ ਦਾ ਵਿਕਾਸ ਕਰਾਉਣਾ ਵਾ, ਤਾਂ ਆਪਾਂ ਨੂੰ ਕਾਂਗਰਸ ਪਾਰਟੀ ਲੈ ਕੇ ਆਉਣੀ ਪੈਣੀ ਆ ਜੀ। ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਲਿਆਉਣੀ ਪੈਣੀ ਆ। ਉਹਦੇ ਵਾਸਤੇ ਆਪਾਂ ਨੂੰ ਆਪਣੇ ਆਪਣੇ ਏਰੀਏ ਦੇ ਜੋ ਵੀ ਕੈਂਡੀਡੇਟ ਨੇ ਲੁਧਿਆਣੇ ਦੇ, ਜਿਵੇਂ ਸ਼੍ਰੀ ਰਾਜਾ ਵੜਿੰਗ ਜੀ ਨੇ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਸੈਂਟਰ ਦੇ ਵਿੱਚ ਲੈ ਕੇ ਆਈਏ। ਤੁਹਾਨੂੰ ਸਾਰੇ ਪਤਾ, ਤੁਸੀਂ ਸਾਰੇ ਬੈਠੇ ਹੋ ਰੇ, ਆਪਾਂ ਸਾਰੇ ਛੋਟੀ ਛੋਟੀ ਫੈਕਟਰੀ ਇੰਡਸਟਰੀ ਤੋਂ ਬਿਲੋਂਗ ਕਰਦੇ ਹਾਂ, ਛੋਟੇ ਛੋਟੇ ਕਾਰੋਬਾਰੀ ਬੈਠੇ ਆ ਜੀ। ਤੇ ਆਪਣੇ ਕਾਰੋਬਾਰਾਂ ਦੇ ਕੀ ਹਾਲ ਹੋਏ ਪਏ ਆ, ਜੀਐਸਟੀ ਨੇ ਹੀ ਬਸ ਕਰਾਈ ਪਈ ਹੈ ਜੀ ਆਪਣੀ ਸਾਰਿਆਂ ਦੀ। ਇਹ ਤੋਂ ਇਲਾਵਾ ਹੋਰ ਦੇਖ ਲਓ ਕਿੰਨੀਆਂ ਦਿੱਕਤਾਂ ਤੇ ਪਰੇਸ਼ਾਨੀਆਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵਾਰ ਆਪਾਂ ਰਾਜਾ ਵੜਿੰਗ ਜੀ ਦਾ ਸਾਥ ਦੇ ਕੇ, ਕਾਂਗਰਸ ਪਾਰਟੀ ਦਾ ਸਾਥ ਦੇ ਕੇ ਪੰਜਾਬ ਦੇ ਵਿੱਚ, ਪੰਜਾਬ ਛੱਡੋ ਇੰਡੀਆ ਦੇ ਵਿੱਚ ਆਪਾਂ ਕਾਂਗਰਸ ਪਾਰਟੀ ਲੈ ਕੇ ਆਈਏ, ਤਾਂ ਕਿ ਆਪਾਂ ਆਪਣੇ ਕਾਰੋਬਾਰ ਸੈੱਟ ਕਰ ਸਕੀਏ। ਦੁੱਖਾਂ ਪਰੇਸ਼ਾਨੀਆਂ ਜਿਹੜੀਆਂ ਆਪਾਂ ਨੂੰ ਦਿੱਕਤਾਂ ਆ ਰਹੀਆਂ ਨੇ।
ਅਮਰਿੰਦਰ ਸਿੰਘ ਵੜਿੰਗ ਰਾਜਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਸਾਥੀਓ, ਆਪਾਂ ਲੀਡਰਸ਼ਿਪ ਦੇ ਵਿਚਾਰ ਹੁਣ ਸੁਣਨੇ ਨੇ। ਸੋ ਤੁਸੀਂ ਸਾਰਿਆਂ ਨੇ ਅੱਜ ਦਾ ਅਖਬਾਰ ਵੀ ਪੜ੍ਹਿਆ ਹੋਊਗਾ ਤੇ ਆਪਾਂ ਸਾਰੇ WhatsApp, Facebook ਰੋਜ਼ ਦੇਖਦੇ ਹਾਂ ਕਿ ਜਿਨ੍ਹਾਂ ਦੀ ਖਾਤਰ ਜਿਨ੍ਹਾਂ ਨੂੰ
ਲੋਕਾਂ ਦੀ ਕਚਹਿਰੀ ਵਿੱਚ ਹਾਜ਼ਰ ਹੁੰਦੇ ਨੇ ਆਪੋ ਆਪਣਾ ਪੱਖ ਪੇਸ਼ ਕਰਨ ਦੇ ਲਈ। ਉੱਥੇ ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਾ ਵੜਿੰਗ ਜੀ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਅਮਰਿੰਦਰ ਰਾਜਾ ਵੜਿੰਗ, ਮੈਂ ਸਮਝਦਾ ਥੋੜੇ ਦਿਨਾਂ ਦੇ ਵਿੱਚ ਉਹ ਇਸ ਤਰ੍ਹਾਂ ਲੱਗਦਾ ਕਿ ਹਰ ਪਰਿਵਾਰ ਦਾ ਮੈਂਬਰ ਹੈ ਅਤੇ ਅੰਮ੍ਰਿਤਾ ਵੜਿੰਗ ਹਰ ਪਰਿਵਾਰ ਦੇ ਵਿੱਚ, ਹਰ ਦਿਲ ਦੇ ਵਿੱਚ ਇੱਕ ਜਗ੍ਹਾ ਬਣਾ ਰਹੇ ਨੇ। ਮੈਂ ਸਮਝਦਾ ਇਹਨਾਂ ਦੇ ਵਿੱਚ ਮੈਂ ਪਰਸੋਂ ਸਵੇਰੇ ਅਸੀਂ ਪਾਰਕਾਂ ਦੇ ਵਿੱਚ ਸੀ ਤਾਂ ਆਸ਼ੂ ਜੀ ਹੱਸਣ ਲੱਗੇ, ਕਹਿੰਦੇ ਵੀ ਇਹ ਆ ਨਹਿਲੇ ਤੇ ਦਹਿਲਾ। ਉਹਦੇ ਨਾਲੋਂ ਜਿਹੜਾ ਆਪਦੇ ਆਪ ਨੂੰ ਪਹਿਲਾਂ ਗੱਲਾਂ ਕਰਦਾ ਸੀ, ਅੱਜ ਆਸ਼ੂ ਜੀ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਮਤਲਬ ਕਿਸ ਤਰ੍ਹਾਂ ਰਾਜਾ ਜੀ ਅੱਗੇ ਹੋ ਕੇ ਮਿਲਣਾ, ਅਸ਼ੀਰਵਾਦ ਲੈਣਾ, ਬਹੁਤ ਵੱਡੀਆਂ ਗੱਲਾਂ ਨੇ। ਮੈਨੂੰ ਲੱਗਦਾ ਥੋੜੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਸਥਾਨ ਇਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਬਣਾਇਆ। ਅੱਜ ਭਰਾਵੋ, ਦੇਸ਼ ਦੇ ਅੰਦਰ ਜਿੱਥੇ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਸਾਰੇ ਵਰਗਾਂ ਦੀ ਗੱਲ ਕਰੀਏ, ਜੇ ਕਿਸਾਨੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਹੈ ਜਿਹਨੇ ਖੇਤੀਬਾੜੀ ਯੂਨੀਵਰਸਿਟੀ ਬਣਾਈ, ਜਿਹਨੇ ਭਾਖੜਾ ਡੈਮ ਬਣਾਇਆ, ਜਿਹਨੇ ਯੂਨੀਵਰਸਿਟੀਆਂ ਬਣਾਈਆਂ। ਵਿੱਦਿਆ ਦੇ ਖੇਤਰ ਦੇ ਵਿੱਚ ਅੱਜ ਜਿਹੜੀ ਕਣਕ ਇੱਕ ਏਕੜ ਚੋਂ ਤਿੰਨ ਕੁਆਂਟਲ ਹੁੰਦੀ ਸੀ, ਅੱਜ ਪੱਚੀ ਕੁਆਂਟਲ ਹੁੰਦੀ ਹੈ। ਇਹ ਪ੍ਰਤਾਪ। ਅੱਜ ਭਰਾਵੋ, ਜੇ ਇੰਡਸਟਰੀ ਦੀ ਗੱਲ ਕਰੀਏ, ਜਿਹੜੀ ਵੱਡੀ ਇੰਡਸਟਰੀ ਪੂਰੇ ਦੇਸ਼ ਦੇ ਅੰਦਰ ਸਥਾਪਿਤ ਹੋਈ, ਤੇ ਲੁਧਿਆਣੇ ਦੀ ਵੀ ਗੱਲ ਕਰ ਲਈਏ, ਅੱਜ ਜਿੰਨੇ ਇੰਡਸਟਰੀਅਲ ਪਲਾਟ ਜਿੰਨੇ ਉਥੇ ਯੂਥ ਦੇ ਲਈ ਲਈ ਅੱਜ ਪਾਰਟੀ ਨੂੰ ਮਾਂ ਪਾਰਟੀ ਕਹਿੰਦੇ। ਓਏ ਮਾਂ ਸ਼ਬਦ ਦਾ ਤਾਂ ਅਪਮਾਨ ਨਾ ਕਰੋ, ਮਾਂ ਸ਼ਬਦ ਬਹੁਤ ਸਤਿਕਾਰਯੋਗ ਹੈ। ਇਹ ਲੋਕ ਮਾਂ ਦੀ ਉਂਗਲ ਛੱਡ ਕੇ ਭੱਜ ਗਏ। ਜਿਸ ਮਾਂ ਨੇ, ਉਦੋਂ ਤਾਂ ਦਾੜ੍ਹੀ ਵੀ ਨਹੀਂ ਸੀ ਆਈ, ਜਿਸ ਮਾਂ ਨੇ ਘਰੋਂ ਉਂਗਲ ਫੜ ਕੇ ਲਿਆ ਕੇ ਪੰਦਰਾਂ ਸਾਲ, ਅੱਜ ਮੈਂਬਰ ਆਫ ਪਾਰਲੀਮੈਂਟ ਵੀ ਛੋਟਾ ਲੱਗ ਰਿਹਾ ਇਹਨਾਂ ਨੂੰ। ਕਹਿੰਦੇ ਮੈਨੂੰ ਜੀ ਕਾਂਗਰਸ ਨੇ ਕੋਈ ਕੰਮ ਹੀ ਨਹੀਂ ਦਿੱਤਾ। ਦੱਸੋ, ਪੰਦਰਾਂ ਸਾਲ ਇਹ ਇੰਜੋਏ ਕਰਨ ਨੂੰ ਸਮਝਦੇ ਆ ਕਿ ਸ਼ਾਇਦ ਲੋਕ ਸਭਾ ਦੇ ਮੈਂਬਰ ਦਾ ਇਹ ਕੰਮ ਹੁੰਦਾ। ਲੋਕ ਸਭਾ ਦਾ ਮੈਂ ਯਾਰ ਰੁਕ ਜਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲੋਕ ਸਭਾ ਦਾ ਮੈਂਬਰ ਲੋਕਾਂ ਦਾ ਮੈਂਬਰ ਹੈ, ਲੋਕਾਂ ਦੇ ਮੁੱਦੇ ਉਹਨੇ ਲੋਕ ਸਭਾ ਦੇ ਵਿੱਚ ਉਠਾਉਣੇ ਹੁੰਦੇ ਨੇ, ਉਹਨੇ ਲੋਕਾਂ ਦੀ ਗੱਲ ਕਰਨੀ ਹੁੰਦੀ ਹੈ। ਤੇ ਇਹ ਕਹਿੰਦੇ ਆ ਸਾਨੂੰ ਲੋੜ। ਦੋ ਸਾਲ ਬਿੱਟੂ ਲੁਧਿਆਣੇ 'ਚ ਨਹੀਂ ਵੜਿਆ, ਦੋ ਸਾਲ ਵੀ ਛੁੱਟੀ ਪ੍ਰਤੀ। ਪੋਲੀਟੀਕਲ ਬੰਦਾ ਲੋਕਾਂ ਦੇ ਵਿੱਚ ਹਾਜ਼ਰ ਰਹਿਣ ਵਾਲੇ ਆ ਤੱਕੜ ਵਰਗੇ ਦੇਖੇ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜੇ ਕੌਂਸਲਰ ਰਹੇ, ਜਿਹੜੇ ਲੋਕ ਕਚਹਿਰੀਆਂ ਲਾਉਂਦੇ ਨੇ। ਕਿਉਂਕਿ ਅੱਜ ਮੈਂ ਸਮਝਦਾ ਇਹ ਫੈਸਲਾ ਕਰਨਾ ਹੈ, ਕਿਉਂਕਿ ਬਾਹਰ ਜਿਹੜੇ ਸਾਹਮਣੇ ਲੋਕ ਬੈਠੇ ਨੇ, ਇਹ ਉਹ ਲੋਕ ਬੈਠੇ ਨੇ ਜਿਹੜਾ ਪੰਜਾਹ ਪੰਜਾਹ, ਸੌ ਸੌ, ਦੋ ਦੋ ਸੌ ਵੋਟ ਇੱਕ ਇੱਕ ਬੰਦਾ ਪਵਾਉਣ ਵਾਲਾ ਬੈਠਾ ਹੈ। ਇੱਥੇ ਕੋਈ ਆਮ ਵਰਕਰ ਨਹੀਂ ਬੈਠੇ, ਇੱਥੇ ਉਹ ਲੋਕ ਬੈਠੇ ਨੇ ਜਿਨ੍ਹਾਂ ਨੇ ਵੱਡਾ ਕੰਮ ਕੀਤਾ। ਅੱਜ ਮੈਂ ਸਮਝਦਾ।
ਵਾਲੇ ਹੈ ਔਰ ਜਿੰਨੀ ਗੱਲ ਕਰੂੰਗੀ ਸੰਗਤ ਦੇ ਵਿੱਚ, ਇੱਕ ਇੱਕ ਗੱਲ ਸੱਚ ਕਰੂੰਗੀ।
ਮੱਥੇ ਤੇ ਸੱਚੇ ਪਾਤਸ਼ਾਹ ਨੇ ਜੇ ਰਾਜ ਭਾਗ ਲਿਖਿਆ ਕੋਈ ਰੋਕ ਨਹੀਂ ਸਕਦਾ, ਜੇ ਨਹੀਂ ਲਿਖਿਆ ਤਾਂ ਕੋਈ ਦੇ ਨਹੀਂ ਸਕਦਾ। ਇਹ ਗੱਲਾਂ ਮੇਰੇ ਦਿਮਾਗ ਦੇ ਵਿੱਚ ਸੱਚੀਆਂ ਤੇ ਕਲੀਅਰ ਹੈ। ਮੈਂ ਕਿਸੇ ਗੱਲ ਦੇ ਲਈ ਝੂਠ ਨਹੀਂ ਬੋਲੂੰਗੀ। ਮਾਲਕ ਨੇ ਜੇ ਵੋਟ ਪਵਾਉਣੀ ਹੈ ਤੇ ਜੇ ਸੰਗਤ ਨੂੰ ਚੰਗੀ ਲੱਗੂਗੀ ਤਾਂ ਪਾਉਣਗੇ, ਪਰ ਮੈਂ ਕਿਸੇ ਪਿੱਛੇ ਕਿਸੇ ਗੱਲ ਵਾਸਤੇ ਝੂਠ ਬੋਲਣ ਲਈ ਨਹੀਂ ਆਈ ਇੱਥੇ। ਮੈਂ ਤੁਹਾਨੂੰ, ਰਾਜਾ ਜੀ ਮੁਕਤਸਰ ਦੇ ਰਹਿਣ ਵਾਲੇ ਹੈ, ਅਸੀਂ ਮੁਕਤਸਰ ਦੇ ਰਹਿਣ ਵਾਲੇ ਹਾਂ, ਪਰ ਬੜੇ ਸਾਲ ਦਿੱਲੀ ਰਹੇ। ਜਦੋਂ ਯੂਥ ਕਾਂਗਰਸ ਦਾ ਦਫ਼ਤਰ ਸੰਭਾਲਿਆ, ਸਾਡਾ ਘਰ ਦਿੱਲੀ ਸੀ। ਜਦੋਂ ਦੇ ਕਾਂਗਰਸ ਦੇ ਪ੍ਰਧਾਨ ਬਣੇ ਹੈ, ਉਦੋਂ ਦਾ ਘਰ ਚੰਡੀਗੜ੍ਹ ਹੈ। ਜਿੱਥੇ ਜਿੱਥੇ ਕੰਮ ਹੁੰਦਾ ਰਿਹਾ, ਸਾਡੇ ਘਰ ਉਵੇਂ ਉਵੇਂ ਬਦਲਦੇ ਰਹੇ ਹੈ। ਤੇ ਜੇ ਲੁਧਿਆਣਾ ਸੱਚੇ ਪਾਤਸ਼ਾਹ ਨੇ ਬਖਸ਼ਿਆ ਤਾਂ ਸਾਡਾ ਘਰ ਲੁਧਿਆਣੇ ਹੋਊਗਾ। ਮੈਨੂੰ ਨਹੀਂ ਪਤਾ ਵਿਰੋਧੀ ਕੀ ਗੱਲਾਂ ਕਰਦੇ ਆ, ਪਰ ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਦੇਣਾ ਚਾਹੁੰਦੀ ਹੈ ਕਿ ਅਸੀਂ ਰਹਿਣ ਵਾਲੇ ਮੁਕਤਸਰ ਦੇ ਹਾਂ, ਪਰ ਸਾਡੇ ਘਰ ਮਗਰਲੇ ਕਈ ਸਾਲਾਂ ਤੋਂ ਥਾਵਾਂ ਬਦਲਦੇ ਰਹੇ ਹੈ ਔਰ ਮੇਰੇ ਬੱਚੇ ਉਸੇ ਤਰ੍ਹਾਂ ਉਹਨਾਂ ਸਕੂਲਾਂ 'ਚ ਪੜ੍ਹਦੇ ਰਹੇ ਹੈ ਜਿਨ੍ਹਾਂ ਸਕੂਲਾਂ 'ਚ ਰਾਜਾ ਜੀ ਦਾ ਕੰਮ ਹੋਇਆ ਕਰਦਾ ਸੀ। ਤੇ ਹੁਣ ਵੀ ਜੇ ਹੋ ਗਿਆ ਤਾਂ ਬੱਚੇ ਇੱਥੇ ਆ ਜਾਣਗੇ। ਰਾਜਾ ਜੀ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਮੁਕਤਸਰ ਤੋਂ ਟਿਕਟ ਮੰਗਦੇ ਸੀ ਤੇ ਰਾਹੁਲ ਗਾਂਧੀ ਜੀ ਨੇ ਘਰੇ ਬੁਲਾਇਆ ਤੇ ਸ਼ਾਮ ਦੇ ਸੱਤ ਵਜੇ ਦਾ ਸਮਾਂ ਸੀ। ਕਹਿੰਦੇ, "ਰਾਜਾ, ਆਪਕੋ ਗਿੱਦੜਬਾਹਾ ਸੇ ਲੜਨਾ ਪੜੇਗਾ।" ਮੈਨੂੰ ਰਾਜਾ ਜੀ ਦਾ ਫੋਨ ਆਇਆ, ਮੈਂ ਪਾਠ ਕਰਕੇ ਉੱਠੀ ਸੀ। ਕਹਿੰਦੇ, ਆਪਾਂ ਨੂੰ ਗਿੱਦੜਬਾਹਾ ਦੇ ਰਹੇ ਆ। ਗਿੱਦੜਬਾਹਾ ਸਾਡਾ ਇਲਾਕਾ ਨਹੀਂ, ਬਾਦਲਾਂ ਦਾ ਗੜ੍ਹ ਸੀ ਗਿੱਦੜਬਾਹਾ। ਪੰਜਾਹ ਸਾਲ ਤੋਂ ਕਦੀ ਕਾਂਗਰਸ ਪਾਰਟੀ ਉੱਥੋਂ ਜਿੱਤੀ ਨਹੀਂ ਸੀ, ਕਦੀ ਨਹੀਂ ਸੀ ਜਿੱਤੀ। ਔਰ ਉੱਥੋਂ ਟਿਕਟ ਦੇਣ ਦਾ ਮਤਲਬ ਇਹ ਹੁੰਦਾ ਸੀ ਕਿ ਹਾਰਨ ਲਈ ਤਿਆਰ ਰਹੋ। ਕਾਂਗਰਸ ਕਦੀ ਹੈ ਹੀ ਨਹੀਂ ਸੀ। ਬਾਦਲ, ਵੱਡੇ ਬਾਦਲ ਸਾਹਿਬ ਜਿੱਤਦੇ ਸੀ, ਫਿਰ ਉਹਨਾਂ ਦਾ ਭਤੀਜਾ ਜਿਹੜੇ ਖਜ਼ਾਨਾ ਮੰਤਰੀ ਸੀ ਉਸ ਵੇਲੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਜਿੱਤਿਆ ਕਰਦੇ ਸੀ। ਉਹ ਕਹਿੰਦੇ, ਰਾਹੁਲ ਜੀ ਕਹਿੰਦੇ ਕਿ ਜਿੱਤ ਹੋਵੇ ਹਾਰ ਹੋਵੇ ਉਹ ਮੇਰੀ ਹੈ, ਪਰ ਚੋਣ ਲੜੋ ਜਾ ਕੇ। ਚਲੋ ਜੀ, ਅਗਲੇ ਦਿਨ ਉੱਠ ਕੇ ਸਵੇਰੇ ਵਾਕ ਲਿਆ, ਬੜਾ ਚੜ੍ਹਦੀ ਕਲਾ ਵਾਲਾ ਵਾਕ ਆਇਆ। ਸਾਰੇ ਰਿਸ਼ਤੇਦਾਰ ਕਹਿਣ ਕਿ ਤੁਹਾਨੂੰ ਨਾ ਹਰਾਉਣ ਲਈ ਚੋਣ ਟਿਕਟ ਦੇਤੀ, ਤੁਸੀਂ ਲੜੋ ਨਾ, ਤੁਸੀਂ ਜਵਾਬ ਦੇ ਦਿਓ। ਪਰ ਮੈਨੂੰ ਆਪਣੇ ਮਾਲਕ ਤੇ ਬੜਾ ਭਰੋਸਾ। ਮੈਨੂੰ ਲੱਗਦਾ ਹੈ ਦਸ ਸਾਲ ਚ ਬਿੱਟੂ ਵੀਰ ਜੀ ਇੱਕ ਚੀਜ਼ ਦਾ ਨਾਮ ਦੱਸ ਦੇਣ ਜਿਹੜੀ ਉਹਨਾਂ ਨੇ ਲੁਧਿਆਣੇ ਨੂੰ ਲਿਆ ਕੇ ਦਿੱਤੀ ਹੈ।
ਜੀ।
ਇੱਕ ਚੀਜ਼ ਦਾ ਨਾਮ ਲੈ ਦੇਣ।
ਹੂੰ
ਕਿੰਨੀ ਵਾਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਉੱਠ ਕੇ ਲੁਧਿਆਣੇ ਲਈ ਮੰਗ ਰੱਖੀ ਹੈ, ਗਿਣ ਕੇ ਦੱਸ ਦੇਣ, ਦਸ ਸਾਲਾਂ ਦੇ ਵਿੱਚ ਪੰਜ ਵਾਰੀ ਵੀ ਨਹੀਂ ਉੱਠੇ ਹੋਣੇ।
ਹੂੰ ਜੀ। ਮੈਮ, ਲੁਧਿਆਣੇ ਦੇ ਵਿੱਚ ਜਿਹੜਾ ਪ੍ਰਾਈਵੇਟ ਹਸਪੀਟਲ ਹੈ, ਉਹਦਾ ਜਨਰਲ ਜਿਹੜਾ ਆ ਬੈੱਡ ਦਾ ਜਿਹੜਾ ਖਰਚਾ ਆ, ਫਾਈਵ ਸਟਾਰ ਹੋਟਲ ਦੇ ਜਿਹੜਾ ਹੈਗਾ ਆ ਅ, ਤੋਂ ਜ਼ਿਆਦਾ ਆ, ਕੀ ਕਹੋਗੇ ਜੀ ਉਹਦੇ?
ਇੱਕੋ ਹੀ ਗੱਲ ਕਹੂੰਗੀ ਕਿ ਲੁਧਿਆਣੇ ਨੂੰ ਇੱਕ ਵੱਡੇ ਪੀਜੀਆਈ ਏਮਸ ਵਰਗੇ ਇੰਸਟੀਚਿਊਟ ਦੀ ਲੋੜ ਹੈ ਤੇ ਸਮਾਂ ਆਉਣ ਤੇ ਜ਼ਰੂਰ ਲਿਆਵਾਂਗੇ। ਧੰਨਵਾਦ, thank you ਜੀ।
ਜੀ।
ਅੱਜ ਆਪਣੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਸਾਡੇ ਐਮਪੀ ਕੈਂਡੀਡੇਟ ਨੇ, ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਜੀ ਅੱਜ ਆਏ ਸੀ ਲੁਧਿਆਣੇ। ਮੇਰੇ ਵਾਰਡ ਨੰਬਰ ਅਠੱਤੀ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਸੀ, ਜੋ ਮੈਂ ਆਰਗੇਨਾਈਜ਼ ਕੀਤਾ ਸੀ। ਉਹਦੇ ਵਿੱਚ ਮੈਂ ਇੱਕ ਛੋਟਾ ਜਿਹਾ ਫੰਕਸ਼ਨ ਕੁਆਲਿਟੀ ਚੌਂਕ ਦੇ ਨੇੜੇ ਕਿਸੇ ਪੈਲੇਸ ਦੇ ਵਿੱਚ ਰੱਖਿਆ ਤੇ ਬਹੁਤ ਹੀ ਸੋਹਣਾ ਹੁੰਗਾਰਾ ਮਿਲਿਆ ਤੇ ਲੋਕਾਂ ਦੇ ਹੁੰਗਾਰੇ ਤੋਂ ਸਾਫ਼ ਪਤਾ ਲੱਗ ਰਿਹਾ ਜੀ ਵੀ ਸਾਰੇ ਲੋਕ ਇਸ ਵਾਰ ਕਾਂਗਰਸ ਨੂੰ ਵੋਟ ਪਾ ਕੇ ਖੁਸ਼ ਆ। ਦਸ ਸਾਲ ਤੋਂ ਬੀਜੇਪੀ ਨੇ ਕੁਝ ਵੀ ਨਹੀਂ ਕੀਤਾ ਪੰਜਾਬ ਦਾ, ਤਾਂ ਚਲੋ ਕੀ ਕਰਨਾ, ਤੁਸੀਂ ਆਪ ਦੇਖੋ ਮਹਿੰਗਾਈ ਕਿੰਨੀ ਵੱਧ ਗਈ, ਸਿਲੰਡਰ ਦੇ ਰੇਟ ਕੀ ਹੋ ਗਏ, ਪੈਟਰੋਲ ਦੇ ਰੇਟ ਕੀ ਹੋ ਗਏ, ਹਰ ਘਰੇਲੂ ਚੀਜ਼, ਹਰ ਬਾਹਰਲੀ ਚੀਜ਼, ਜੀਐਸਟੀ ਦੇਖ ਲਓ ਤੁਸੀਂ, ਠੀਕ ਹੈ ਜੀ, ਹਰ ਚੀਜ਼ ਦੇ ਵਿੱਚ ਹੀ ਆਮ ਬੰਦਾ ਰੋ ਰਿਹਾ ਜੀ। ਇਸ ਕਰਕੇ ਹੁਣ ਸਾਰੇ ਲੋਕਾਂ ਦਾ ਰੁਝਾਨ ਕਾਂਗਰਸ ਵਿੱਚ ਹੋ ਗਿਆ ਤੇ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਇਸ ਵਾਰ ਲੁਧਿਆਣੇ ਦੀ ਸ਼ਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਇਸ ਵਾਰ ਅਸੀਂ ਲੁਧਿਆਣੇ ਦਾ ਐਮਪੀ ਬਣਾਵਾਂਗੇ ਜੀ।
ਬਸ ਠੀਕ ਹੈ, ਹੋਰ ਕੁਛ?
ਧੰਨਵਾਦ।
ਨੋ।